ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਕੁਝ ਗੱਲਾਂ ਕੰਮ ਦੀਆਂ ਦੱਸਣਾ ਚਾਹੁੰਦੀ ਹਾਂ। ਜਿਨ੍ਹਾਂ ਜਿਨ੍ਹਾਂ ਨੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਕੀਤਾ, ਉਹਨਾਂ ਦਾ ਬਹੁਤ ਬਹੁਤ ਧੰਨਵਾਦ। ਜਿਨ੍ਹਾਂ ਨੇ ਨਹੀਂ ਕੀਤਾ, ਉਹ ਵੀ ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ, ਕਿਉਂਕਿ ਉਹ ਵੀ ਸਬਸਕ੍ਰਾਈਬ ਕਰ ਲੈਣ ਤਾਂ ਕਿ ਮੇਰੀ ਹਰ ਇੱਕ ਵੀਡੀਓ ਤੁਹਾਡੇ ਤੱਕ ਪਹੁੰਚਦੀ ਰਹੇ। ਨੰਬਰ ਇੱਕ, ਆਪਾਂ ਨੂੰ ਛੋਟੀਆਂ ਛੋਟੀਆਂ ਗੱਲਾਂ ਦਾ ਪਰਹੇਜ਼ ਕਰਨਾ ਚਾਹੀਦਾ। ਠੋਕਰ ਪੱਥਰ ਨਾਲ ਵੱਜਦੀ ਆ, ਨਾ ਕਿ ਪਹਾੜ ਨਾਲ। ਨੰਬਰ ਦੋ, ਆਪਣੀ ਸਫਲਤਾ ਦਾ ਜ਼ਿਆਦਾ ਖੁਸ਼ੀ ਲੋਕਾਂ ਨੂੰ ਆਪਣੀ ਅਸਫਲਤਾ ਨਾਲ ਮਿਲਦੀ ਹੈ। ਇਸ ਲਈ ਆਪਾਂ ਆਪਣੀ ਖੁਸ਼ੀ ਲਈ ਜਿਉਣਾ, ਲੋਕਾਂ ਦੀ ਖੁਸ਼ੀ ਲਈ ਨਹੀਂ। ਮਿੱਠੇ ਸ਼ਹਿਦ ਵਾਲੀ ਮੱਖੀ ਕਦੇ ਕਦੇ ਡੰਗ ਮਾਰ ਜਾਂਦੀ ਹੈ। ਇਸ ਲਈ ਮਿੱਠਾ ਮਿੱਠਾ ਬੋਲਣ ਵਾਲੇ ਲੋਕ ਵੀ ਕਦੇ ਕਦੇ ਡੰਗ ਮਾਰ ਹੀ ਜਾਂਦੇ ਆ ਸ਼ਹਿਦ ਦੀ ਮੱਖੀ ਵਾਂਗੂ। ਨੰਬਰ ਚਾਰ, ਇਹ ਗੱਲ ਤਾਂ ਮੰਨਣ ਵਾਲੀ ਆ ਨਾ, ਲੋਕਾਂ ਨੂੰ ਕਿਸੇ ਦੀ ਮਦਦ ਕਰਨ ਵਾਸਤੇ ਤਾਂ ਸਮਾਂ ਨਹੀਂ ਮਿਲਦਾ, ਪਰ ਲੋਕਾਂ ਨੂੰ ਲੋਕਾਂ ਦੇ ਕੰਮਾਂ ਵਿੱਚ ਲੱਤ ਅੜਾਉਣ ਲਈ ਤਾਂ ਪਤਾ ਨਹੀਂ ਕਿੱਥੋਂ ਸਮਾਂ ਮਿਲ ਜਾਂਦਾ। ਇਹ ਗੱਲਾਂ ਮੇਰੀਆਂ ਕੀਮਤੀ ਹੈ, ਇਸ ਲਈ ਸੁਣੋ ਅਤੇ।